ਆਈਫੋਨ ਬਾਰਾਂ ਦੀ ਤੂੰ ਕਦੇ ਅੱਠ ਹਜ਼ਾਰ ਰੁਪਏ ਚ ਦੇ ਕੇ ਬਾਈ ਆਈਫੋਨ ਬਾਰਾਂ ਅੱਠ ਹਜ਼ਾਰ ਲੈ।
ਬੇਟਾ, ਗੱਡੀ ਦੀ ਰੱਖ ਚੱਕ ਉੱਪਰ
ਆਈਫੋਨ ਬਾਰਾਂ ਅੱਠ ਹਜ਼ਾਰ।
ਕਰਤਾ ਬਾਰਾਂ ਕੀ ਰੇਟ ਤਾਂ ਕਰਤਾ, ਕੀ ਧਮਾਕੇ ਕਰਤੇ ਆਈਫੋਨ ਵਾਲੇ
ਹਾਂਜੀ, ਆਪਣੇ ਧਮਾਕਾ ਕਰਤਾ, ਬਿਲਕੁਲ ਧਮਾਕਾ ਕਰਤਾ ਸੀ। ਆਈਫੋਨ ਤੇਰਾਂ ਲੈ ਜਾਓ।
ਠੀਕ ਹੈ, ਵਧੀਆ।
ਤੇ ਨਾਲ ਰੱਖੇ ਹੋਏ ਨੇ, ਬਹੁਤ ਵਧੀਆ ਟੈਲੈਂਟ ਹੈ।
ਹਾਂਜੀ ਮਿੱਤਰੋ, welcome back to new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਹਾਂ ਸਾਰੇ ਠੀਕ ਹੋਵੋਗੇ। ਅੱਜ ਫੇਰ ਆਪਾਂ ਚੱਲੇ ਆਂ ਪ੍ਰਮੋਸ਼ਨ ਤੇ, ਤੇ ਤੁਹਾਨੂੰ ਫੇਰ ਦੁਬਾਰਾ ਪ੍ਰਮੋਸ਼ਨ ਵਾਲੀ ਵੀਡੀਓ ਦਿਖਾਵਾਂਗੇ। ਵੀਡੀਓ ਸਕਿਪ ਨਾ ਕਰਿਓ, ਪੂਰੀ ਦੇਖਿਓ। ਤੇ ਆਪਣਾ ਬਾਈ ਵੀ ਤਿਆਰ ਹੋ ਗਿਆ, ਠੀਕ ਹੈ। ਉਸ ਤੋਂ ਬਾਅਦ ਆ ਸਾਡਾ ਸਾਡੀ ਬੁਗੜੀ ਆ ਅਗਮ ਹੈ। ਕਹਿ ਸਤਿ ਸ਼੍ਰੀ ਅਕਾਲ ਕਰਦੇ ਸਾਰਿਆਂ ਨੂੰ, ਕਹਿ ਸਤਿ ਸ਼੍ਰੀ ਅਕਾਲ ਬੋਲੀ, ਸਤਿ ਸਤਿ ਸ਼੍ਰੀ ਅਕਾਲ। ਇਹ ਸਾਡੀ ਇਹ ਸਾਡੀ ਬੁਗੜੀ ਹੈ ਸੋਹਣੀ ਜੀ। ਤੇ ਹੁਣ ਆਪਾਂ ਚੱਲਦੇ ਆਂ। ਆਈ ਕਲਾਕਾਰ ਸਾਹਿਬ,
ਅੱਜ ਕਿਵੇਂ ਹੋ ਜੀ? ਇਹਦਾ ਪਾ ਪਹਿਲਾਂ ਬਲੌਗ ਇਹ ਜੜਵਾ ਤਾਂ ਪੈਰੀ ਹੱਥ ਲਾ ਪੈਰ ਪੈਰੀ ਹੱਥ ਲਾ ਰਹੇ।
ਆਈ ਹੱਥ ਲਾ। ਇਹ ਨੇ ਬਈ ਮੰਗਤ ਜੀ, ਇਹ ਸ- ਸ਼ੱਕਰਪੁਰੇ ਦੇ ਸਿੰਗਰ ਨੇ। ਬਾਈ ਦੇ ਪਹਿਲਾਂ ਦੋ ਤਿੰਨ ਗਾਣੇ ਵੀ ਆਏ ਨੇ। ਆਪਾਂ
ਠੀਕ ਹੈ ਜੀ।
ਉਹ ਬਣਾਈਏ ਤੇਰੀ ਉਰੇ ਖੜ ਕੇ ਵੀਡੀਓ। ਓਏ ਉਹ ਰੀ ਓਏ
ਡਿਸਕ੍ਰਿਪਸ਼ਨ 'ਚ ਲਿੰਕ ਪਾਵਾਂਗੇ,
ਯਾਰ ਅੱਗੇ ਬੱਸ ਲੇਟ ਹੋ ਗਈ।
ਓਏ ਰੀਲ ਬਾਈ ਬਹੁਤ ਸੋਹਣੀ
ਨਹੀਂ, ਹਾਲੇ ਨਹੀਂ।
ਤੇਰੀ ਤੇਰਾ ਲਿੰਕ ਪਾਵਾਂਗੇ, ਠੀਕ ਹੈ ਇਹ 'ਚ।
ਰੀਲ ਬਹੁਤ ਸੋਹਣੀ ਬਣੂਗੀ ਤੇਰੀ।
ਓ ਯਾਰ ਰਹਿਣ ਦੇ।
ਉਹ ਅੱਜ ਉੱਪਰਾਂ ਬਾਈ ਜੀ, ਅੱਜ ਅਸੀਂ ਚੱਲੇ ਸੀ ਰਤੀਏ। ਰਤੀਏ ਸੀ ਸਾਡਾ ਸ਼ੂਟ, ਮਤਲਬ ਪ੍ਰਮੋਸ਼ਨ ਕਰ ਰਹੇ, ਤੇ ਜਦੋਂ ਸ਼ੱਕਰਪੁਰੇ ਪਿੰਡ ਚੋਂ ਲੰਘਣ ਲੱਗੇ ਨਾ, ਸਾਹਮਣੇ ਸਾਡੇ ਜਾਖਲ ਏਰੀਆ ਸ਼ੱਕਰਪੁਰੇ, ਸਾਨੂੰ ਅੱਜ ਮੰਗਾ ਵੀਰਾ ਮਿਲਿਆ। ਮੰਗਾ ਮੰਗਾ ਸ਼ੱਕਰਪੁਰੀ ਆ ਕਿ ਬਿੱਕਾ ਸ਼ੱਕਰਪੁਰੀ ਆ? ਗਾਣਿਆਂ 'ਚ ਬਿੱਕਾ ਸ਼ੱਕਰਪੁਰੀ ਆ, ਬਾਈ ਦਾ ਨਾਮ ਮੰਗਾ ਹੈ।
ਦਿੱਕਤ ਚੱਕਰ।
ਬਾਕੀ ਬਾਈ ਦੇ ਬਹੁਤ ਸੋਹਣੇ ਸੋਹਣੇ ਗਾਣੇ ਆਏ ਆ ਤੇ ਬਾਈ ਨਾਲ ਅੱਜ ਮਿਲਣ ਦਾ ਮੌਕਾ ਮਿਲਿਆ। ਵੈਸੇ ਬਾਈ ਆਪਣਾ ਬਹੁਤ ਪਿਆਰਾ ਪੁਰਾਣਾ ਮਿੱਤਰ ਹੈ। ਬਾਕੀ ਦੋ ਬੋਲ ਸੁਣਾਊਗਾ ਆਪਦੇ ਆਉਣ ਵਾਲੇ ਗਾਣੇ ਦੇ ਜਿਹੜੇ ਆਏ ਸੀ, ਪਹਿਲਾਂ ਆਇਆ ਸੀ। ਸੁਣਾ ਬਾਈ, ਦੋ ਬੋਲ ਸੁਣਾ ਦੇ ਬਾਈ,
ਸਭ ਤੋਂ ਪਹਿਲਾਂ ਤਾਂ ਅਮਨ ਵੀਰੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਥੋੜਾ ਜਿਹਾ ਉੱਚਾ ਬੋਲੋ। ਚੱਲ ਕੋਈ ਨਾ, ਦੋ ਬੋਲ ਸੁਣਾ ਦੇ ਭਰਾ ਬਣ ਕੇ।
ਹਾਂ ਪਤਾ ਕੀ ਨਹੀਂ ਚੱਲਦਾ ਹਾਂ ਮਾਈਂਡ ਤੇਰੇ ਵੇ, ਹੋ ਕਰਦਾ ਨਹੀਂ ਗੱਲ ਕਾਤੋਂ ਨਾਲ ਮੇਰੇ ਵੇ। ਹਾਂ ਪਤਾ ਕੀ ਨਹੀਂ ਚੱਲਦਾ ਹਾਂ ਮਾਈਂਡ ਤੇਰੇ ਵੇ, ਕਰਦਾ ਨਹੀਂ ਗੱਲ ਕਾਤੋਂ ਨਾਲ ਮੇਰੇ ਵੇ। ਹਾਂ ਦੇਖੀ ਕਿਤੇ ਕਰਦੀ ਡਿਲੀਟ ਨਾ ਆ ਜਿਹੜੀ ਦਿਲ 'ਚ ਬਣਾਈ ਹੋਈ ਆ। ਹਾਂ ਦੇਖੀ ਮੁੱਕਰ ਜਾਹੀਂ ਨਾ ਜੱਟਾ ਤੂੰ ਵੇ, ਗੱਲ ਲਾਵਾਂ ਤੱਕ ਇਹੀ ਹੋਈ ਆ।
ਜਹੀ ਨਾ ਕਿਤੇ ਤੂੰ ਵੇ ਗੱਲ ਲਾਵਾਂ ਤੱਕ ਆਈ ਹੋਈ ਆ, ਉਹ ਵੇਖੀ ਜਵਾਂ ਤੱਕ।
ਹਾਂ ਗੱਲ ਲਾਵਾਂ ਤੱਕ ਇਹੀ ਹੋਈ ਆ।
ਤੇ ਬਾਈ ਦਾ ਬਈ ਬਹੁਤ ਟਾਈਮ ਪਹਿਲਾਂ ਇੱਕ ਗਾਣਾ ਆਇਆ ਸੀ ਲਾਮਾ, ਉਸ ਤੋਂ ਇਲਾਵਾ ਹੋਰ ਵੀ ਆਈ ਸੀ। ਆਉਣ ਵਾਲੇ ਟਾਈਮ 'ਚ ਇੱਕ ਮੇਰਾ ਬਾਈ ਦਾ ਵੀ ਗਾਣਾ ਆ ਰਿਹਾ, ਜਿਹਦਾ ਲਿਰਿਕਸ ਮੈਂ ਲਿਖੇ ਹੋਏ ਨੇ, ਯਾਦ ਹੋਣਾ। ਉਹਦੇ ਵੀ ਦੋ ਬੋਲ ਸੁਣਾ ਹੀ ਦਿੰਨੇ ਆ। ਕਿਵੇਂ ਲਿਖਿਆ ਸੀ ਦੱਸੋ ਫਿਰ, ਉਹਦੇ ਵੀ ਸੁਣਾ ਦੋ ਬੋਲ।
ਉਹਦੇ ਮੈਨੂੰ ਥੋੜ੍ਹੇ ਧਿਆਨ ਚ ਨਹੀਂ।
ਧਿਆਨ 'ਚ ਨਹੀਂ, ਚੱਲ ਕੋਈ ਗੱਲ ਨਹੀਂ, ਨੈਕਸਟ ਟਾਈਮ ਜ਼ਰੂਰ। ਬਾਕੀ ਲਵ you by the ID mention ਕਰੂੰਗਾ ਨੀਚੇ, ਬਾਈ ਨੂੰ ਫੋਲੋ ਜ਼ਰੂਰ ਕਰਿਓ।
ਠੀਕ ਹੈ ਜੀ, ਓਕੇ ਸਰ।
ਆ ਲਓ ਜੀ, ਆਣੇ ਸਾਡੇ ਸਿੰਗਰ ਸਾਹਿਬ ਮੰਗਾ ਸ਼ੱਕਰਪੁਰੀਆ, ਧੰਨਵਾਦ ਤੇਰਾ।
ਬਸ ਯਾਰ ਧੰਨਵਾਦ। ਠੀਕ ਹੈ ਜੀ।
ਆਉਣ ਵਾਲੇ ਟਾਈਮ 'ਚ
ਇਹ ਕੁੜੀਆ ਗੁੜੀਆ ਆਪਣੇ ਨਾਲ ਛੋਟੇ,
ਅੱਛਾ
ਇਹਦੀ ਸਾਡੀ ਟੀਮ ਮੈਂਬਰ ਵੀ ਆ ਰਹੀ ਅੱਜ ਨਾਲ।
ਤੇ ਇਹਨਾਂ ਨੂੰ ਦੇਖੀ ਹੋਣੀ ਵੀਡੀਓ, ਟੀਮ ਮੈਂਬਰ ਤੇ ਨਾਲ ਰੱਖੇ ਹੋਏ ਨੇ, ਬਹੁਤ ਵਧੀਆ ਟੈਲੈਂਟ ਹੈ ਇਹਨਾਂ ਚ।
ਹੈਲੋ, ਠੀਕ ਹੈ, ਵਧੀਆ।
ਅੱਜ ਚੱਲੇ
ਕੱਲ ਉਦਣ
ਠੀਕ ਹੈ ਜੀ।
ਆ ਦੋਸਤ।
ਮੈਂ ਦੇਖਿਆ ਦੇਖਿਆ ਨਹੀਂ ਵੀਡੀਓ।
ਵਾਂਗੂ ਕਹਿ ਕਹਿ ਅਜੇ ਨੂੰ ਫੋਲੋ ਕਰੋ, ਲਾਈਕ ਕਰੋ।
ਮੈਨੂੰ ਇੰਨੇ ਜਣਿਆਂ ਨੇ ਪੁੱਛਿਆ, ਕਹਿੰਦੇ ਕੁੜੀ ਕੌਣ ਹੈ?
ਹੋਰ ਦੱਸ। ਵਾ ਵਧੀਆ ਠੀਕ ਹੈ, ਠੀਕ ਹੈ।
ਮੈਂ ਕਿਹਾ ਉਹ ਸਾਡੀ ਟੀਮ ਮੈਂਬਰ ਹੈ, ਵੀਡੀਓ ਬਣਾਉਂਦੀ ਆ।
ਆ ਜੀ ਗੱਲ ਹੈ, ਆ ਜੀ ਫਿਰ ਆਉਂਗਾ, ਕੱਲ ਆਇਆ ਸੀ, ਪਰ ਜਿਹੜੀ ਤੇਰੀ ਹਰ
ਲਓ ਜੀ, ਬਾਕੀ ਬਲੌਗ ਨਾਲ ਬਣੇ ਰਹੀਓ। ਐ ਵੀ ਮਿੱਤਰੋ, ਆਪਾਂ ਪਹੁੰਚ ਗਏ ਸ਼ਹਿਰ ਰਤੀਆ। ਹੁਣ ਆਪਾਂ ਕਰਦੇ ਆਂ ਪ੍ਰਮੋਸ਼ਨ, ਤੁਹਾਨੂੰ ਦਿਖਾਉਂਦੇ ਆ ਕਿਹੜੀ ਦੁਕਾਨ ਦੀ ਅੱਜ ਪ੍ਰਮੋਸ਼ਨ ਹੈ। ਆਹ ਦੁਕਾਨ ਦੀ ਅੱਜ ਪ੍ਰਮੋਸ਼ਨ ਕਰਨੀ ਆਪਾਂ, ਉਹ ਓਮਕਾਰ ਗਰਗ ਮੋਬਾਈਲ ਐਂਡ। ਆਪਾਂ ਕਰ ਰਹੇ ਹਾਂ ਅੱਜ ਮੋਬਾਈਲ ਸ਼ੋਪ ਦੀ ਪ੍ਰਮੋਸ਼ਨ। ਜੇ ਤੁਸੀਂ ਵੀ ਕੋਈ ਮੋਬਾਈਲ ਲੈਣਾ ਹੋ ਤਾਂ ਬਾਈਆਂ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਉਰੋਂ ਆ ਕੇ ਲੈ ਸਕਦੇ ਹੋ। ਆਈਫੋਨ ਤੁਹਾਨੂੰ ਸਾਰੇ ਮਿਲ ਜਾਣਗੇ, ਬਾਰਾਂ, ਤੇਰਾਂ, ਪੰਦਰਾਂ, ਚੌਦਾਂ, ਜਿਹੜਾ ਮਰਜ਼ੀ ਲੈ ਲਓ। ਬਾਕੀ ਐਂਡਰੋਇਡ 'ਚ ਵੀ ਬਾਈਆਂ ਨੇ ਬਹੁਤ ਘੈਂਟ ਘੈਂਟ ਡੀਲਾਂ ਲਾਈਆਂ ਨੇ। ਤੇ ਹੁਣ ਆਪਾਂ ਕਰਦੇ ਹਾਂ ਪ੍ਰਮੋਸ਼ਨ ਤੇ ਬਾਹਰ ਚੱਲ ਨਾਕੇ ਲੱਗ ਰਹੇ ਨੇ।
ਪਰ ਧਮਾਕੇ ਦਾ ਰੇਟ ਦੇ ਦਈਏ ਸੁੱਕਾ ਵੀ ਕਿਹੜੇ ਦਾ ਦੀ ਹੈ।
ਅੱਠ ਹਜ਼ਾਰ ਆਈਫੋਨ ਐਕਸਟਰਾ ਦੇ ਦੀ, ਅੱਠ ਹਜ਼ਾਰ ਰੁਪਏ ਜੀ।
ਹੈ
ਅੱਠ ਹਜ਼ਾਰ ਦਾ, ਤੀਹ ਹਜ਼ਾਰ, ਚੌਵੀ ਹਜ਼ਾਰ ਦਾ ਹੈ। ਸਿਰਫ ਅੱਠ ਹਜ਼ਾਰ ਰੁਪਏ ਚ। ਤੁਸੀਂ ਆਓ, ਆਧਾਰ ਕਾਰਡ ਲਿਆਓ ਤੇ ਬਾਤਾਂ ਕਰ ਲਾਂਗੇ, ਐਂ ਕਰਾਂਗੇ। ਅੱਠ ਹਜ਼ਾਰ ਰੁਪਏ ਡਾਊਨ ਪੇਮੈਂਟ ਹੋਊਗੀ।
ਹਾਂ
ਜੇ ਮੈਂ ਪੰਤਾਲੀ ਹਜ਼ਾਰ ਦੀ, ਮੈਂ ਆਈਫੋਨ ਬਾਰਾਂ ਦੀ ਤੂੰ ਕਦੇ ਅੱਠ ਹਜ਼ਾਰ ਰੁਪਏ ਚ ਦੇ ਕੇ ਮੈਂ ਆਈਫੋਨ ਬਾਰਾਂ ਅੱਠ ਹਜ਼ਾਰ ਲੈ, ਆਈਫੋਨ ਬਾਰਾਂ ਅੱਠ ਹਜ਼ਾਰ।
ਬੇਟਾ, ਗੱਡੀ ਰੱਖ ਚੱਕ ਉੱਪਰ।
ਤੇ ਤੁਸੀਂ ਦੇਖ ਸਕਦੇ ਹੋ ਬਾਈ ਜੀ, ਆ ਗਿਆਰਾਂ ਕੀ ਰੇਟ ਕਰਤਾ, ਬਾਰਾਂ ਕੀ ਰੇਟ ਤਾਂ ਕਰਤਾ, ਕੀ ਧਮਾਕੇ ਕਰਤੇ ਆਈਫੋਨਾਂ ਦੇ।
ਹਾਂਜੀ, ਆਪਣੇ ਧਮਾਕਾ ਕਰਤਾ, ਬਿਲਕੁਲ ਧਮਾਕਾ ਕਰਤਾ ਸੀ। ਆਈਫੋਨ ਤੇਰਾਂ ਲੈ ਜਾਓ।
ਹੁਣ ਉਹਨਾਂ ਵਾਸਤੇ ਜਿਹੜੇ ਆਪਣੇ ਮੋਬਾਈਲ ਲਵਰ ਆ, ਉਹਨਾਂ ਨੂੰ ਗਾਰਡ, ਕਵਰ, ਚਾਰਜਰ, ਪ੍ਰੋਟੈਕਸ਼ਨ ਕੇਬਲ ਸਭ ਕੁਝ ਫ੍ਰੀ ਹੈ।
ਹਾਂਜੀ ਹਾਂਜੀ
ਜਿਹਦਾ ਮਰਜ਼ੀ ਆਓ ਤੇ ਅੱਠ ਹਜ਼ਾਰ ਰੁਪਏ, ਦਸ ਹਜ਼ਾਰ ਰੁਪਏ, ਬਾਰਾਂ ਹਜ਼ਾਰ ਰੁਪਏ ਦੇ ਕੇ ਆਪਣਾ ਮੋਬਾਈਲ ਲੈ ਜਾਓ, ਜਿਹਦਾ ਫਾਈਨੈਂਸ ਸਿਬਲ ਸਕੋਰ ਵਧੀਆ ਓਕੇ ਹੈ।
ਹਾਂਜੀ, ਫ੍ਰੀ। ਹਾਂਜੀ, ਲਓ ਗੱਲ ਨੂੰ ਦੁਬਾਰਾ ਨੋਟ ਕਰ ਲਓ। ਜਿਹੜਾ ਵੀ ਬੰਦਾ ਆਪਣਾ ਗਰਗ ਮੋਬਾਈਲ ਸ਼ੋਪੀ, ਡਿਸਕ੍ਰਿਪਸ਼ਨ 'ਚ ਲਿੰਕ ਹੈ, ਪੇਜ ਨੂੰ ਫੋਲੋ ਕਰਕੇ ਆਊਗਾ, ਇਹ ਵੀਡੀਓ ਪੰਜਾਹ ਜਣਿਆਂ ਨੂੰ ਸ਼ੇਅਰ ਕਰਕੇ ਆਊਗਾ, ਉਹਨੂੰ ਇਹ ਆਈਫੋਨ ਦਾ ਅਡੈਪਟਰ ਤੇ ਆਈਫੋਨ ਦੀ ਕੇਬਲ ਬਿਲਕੁਲ ਫ੍ਰੀ ਮਿਲੂਗੀ। ਤੇ ਆ ਪੰਜ ਗਿਫਟ ਕਿਹਨੂੰ ਫ੍ਰੀ ਮਿਲਣ ਜਾ ਰਹੇ ਆ? ਇੱਕ, ਦੋ, ਤਿੰਨ, ਚਾਰ, ਪੰਜ। ਜਿਹੜਾ ਵੀ ਬੰਦਾ ਆਪਣੀ ਦੁਕਾਨ ਤੋਂ ਕੋਈ ਵੀ ਆਈਫੋਨ ਖਰੀਦਦਾ, ਅੱਠ ਹਜ਼ਾਰ ਰੁਪਏ ਭਰ ਕੇ, ਦਸ ਹਜ਼ਾਰ ਰੁਪਏ ਭਰ ਕੇ, ਪੰਦਰਾਂ ਹਜ਼ਾਰ ਰੁਪਏ ਭਰ ਕੇ, ਤਾਂ ਉਹਨੂੰ ਬਿਲਕੁਲ ਇਹ ਪੰਜ ਗਿਫਟ ਬਿਲਕੁਲ ਫ੍ਰੀ ਮਿਲਣਗੇ। ਤੇ ਫ੍ਰੀ ਮਿਲਣਗੇ ਕਿਵੇਂ? ਤੁਹਾਨੂੰ ਆਣਾ ਕਿੱਥੇ ਆ? Garg mobile shopping and electronic, Sanjay Gandhi Chowk. Screen ਤੇ ਬਾਈ ਦਾ ਨੰਬਰ ਚੱਲ ਰਿਹਾ, ਇੱਕ ਵਾਰ ਸ਼ਾਪ ਤੇ ਵਿਜ਼ਿਟ ਜ਼ਰੂਰ ਕਰੋ। ਕਿ ਚਾਰ ਜਣੇ ਰਹਿ ਗਏ ਤੇ ਚਾਰ ਜਣਿਆਂ ਦਾ ਬਾਈ ਗਿਫਟ ਕੱਢਣ ਲੱਗੇ ਆ।
ਆਪਾਂ ਲਾਈਵ ਡਰਾ ਕੱਢ ਰਹੇ ਹਾਂ,
ਤੇ ਆ ਲੋ ਜੀ, ਕੱਪ ਵਾਲੇ ਦਾ ਕੱਢੋ, ਹੁਣ ਦੂਜਾ ਕੱਪ ਵਾਲੇ ਦਾ ਕੱਢਣ ਲੱਗੇ ਆ।
ਲਾਈਵ ਡਰਾ ਕੱਢ ਰਹੇ ਹਾਂ।
ਲਓ ਗੁੜੀਆ ਕੱਢੋ। ਕੀ ਹੁਣ ਦੁਪਹਿਰ ਬਾਅਦ ਕਿੱਥੇ ਮਿਲੋਗੇ ਤੁਸੀਂ ਜੀ? ਕੋਈ ਨਾ, ਕਿਹੜਾ ਲਾਈਵ ਵੀਡੀਓ ਚੱਲ ਰਹੀ ਹੈ, ਉਸ 'ਚ ਅਵੇਅਰ ਕਰਨਾ ਜ਼ਰੂਰੀ ਹੈ ਜੀ। ਠੀਕ ਹੈ, ਠੀਕ। ਹਲੋ ਬਾਈ ਜੀ, ਆ ਸੈਕਿੰਡ ਕੱਪ ਦਾ ਇਨਾਮ ਸੀ।
ਮੁਕੇਸ਼ ਨੇ ਜਿਹੜੇ ਡਰਾ ਕੱਢੇ ਸੀ, ਉਹ ਬਾਈ ਦਾ ਡਰਾ ਨਿਕਲਿਆ ਸੀ ਇੱਕ ਇਹਦਾ ਅਮਨਦੀਪ ਸ਼ੱਕਰ, ਕਿਹੜਾ ਪਿੰਡ ਹੈ? ਮਾਮੂਪੁਰ ਤੋਂ। ਇਹਨੂੰ ਹੋਮ ਡਿਲੀਵਰੀ ਕਰਨ ਆਇਆ ਸੀ ਇਨਾਮ, ਰਸਤੇ 'ਚ ਆਉਂਦੇ ਆਉਂਦੇ ਖੜ ਗਏ ਮਾਮੂਪੁਰ।
ਲੈ ਬਣਾ ਤੂੰ।